ਪਸ਼ੂ ਮੰਡੀ ਤੇ ਤੁਹਾਨੂੰ ਆਪਾਂ ਮੱਝਾਂ ਤੇ ਗਾਈਆਂ ਦਿਖਾਵਾਂਗੇ ਤੇ ਵੀਰ ਨਾਲ ਕਰਦੇ ਆਪਾਂ ਗੱਲਬਾਤ। ਜਿਹੜੇ ਵੀਰ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਦਿਖਾਉਣੇ ਆਪਾਂ ਤੁਹਾਨੂੰ ਧਨੌਲਾ ਪਸ਼ੂ ਮੰਡੀ 27 ਤਰੀਕ। ਲਓ ਬਾਈ, ਤੁਹਾਨੂੰ ਇੱਕ ਮੱਝ ਦਿਖਾਉਣੇ ਆ, ਬਾਈ ਲੈ ਕੇ ਆਇਆ ਪਿੰਡ ਕਾਲੇਕਿਆਂ ਤੋਂ। ਕੀ ਹਾਲ ਆ ਬਾਈ? ਹੋ ਠੀਕ ਆ? ਕਿਹੜੇ ਪਿੰਡ ਤੋਂ ਆਏ ਹੋ ਬਾਈ? ਕੀ ਡਿਮਾਂਡ ਕਰਦੇ ਹੋ ਮੈਂਸ ਦੀ ਇਹਦੀ? 70,000 ਰੁਪਏ ਮੁੱਲ ਆ। ਕਿੰਨਵੇਂ ਸੂਏ ਆ ਬਾਈ ਇਹ? ਤੀਜਾ ਸੂਆ। ਮਾਂਗਰ ਕੱਟੀ ਆ ਬਾਈ? ਠੀਕ ਆ। ਮਾਨਤਾਨ ਹੋ ਜਾਊਗਾ ਮਾੜਾ ਮੋਟਾ। ਦੁੱਧ ਦੱਧ ਨੂੰ ਕਿਵੇਂ ਆ ਬਾਈ? 8 ਕਿਲੋ ਦੁੱਧ ਆ। ਚੋ ਕੇ ਲਿਜਾ ਸਕਦਾ ਬੰਦਾ ਘਰੋਂ? ਠੀਕ ਆ। ਕੋਈ ਮੋਬਾਈਲ ਨੰਬਰ ਬੋਲੋ ਬਾਈ ਆਪਣਾ।
82880।
ਠੀਕ ਆ ਜੀ।
15855।
ਕਿੰਨਵੇਂ ਸੂਏ ਆ ਬਾਈ ਇਹ?
ਤੀਜਾ ਜੀ।
ਤੀਜਾ ਸੂਆ ਬਾਈ। ਜੇ ਕਿਸੇ ਵੀਰ ਨੇ ਮੈਂਸ ਲੈਣੀ ਆ ਨਾ, 8 ਕਿਲੋ ਬਾਈ ਦੁੱਧ ਦੱਸਦਾ ਗਾ। ਇੱਕ ਡੰਗ ਦਾ 4 ਕਿਲੋ। ਠੀਕ ਆ ਬਾਈ। ਲਓ ਬਾਈ, ਨੰਬਰ ਬਾਈ ਨੇ ਦੱਸ ਹੀ ਦਿੱਤਾ, ਕਰ ਲਓ ਕਿਰਾ ਨੋਟ ਤੇ ਬਾਈ ਨੂੰ ਕਰ ਲਿਓ ਕਾਲ। ਬਾਈ ਅੱਜ ਖੜਾ ਧਨੌਲਾ ਪਸ਼ੂ ਮੰਡੀ ਦੇ ਉੱਤੇ 27 ਤਰੀਕ ਨੂੰ। ਠੀਕ ਆ ਬਾਈ, ਓਕੇ। ਲਓ ਬਾਈ, ਤੁਹਾਨੂੰ ਦਿਖਾਉਣੇ ਆ ਆਪਾਂ ਮੱਝਾਂ। ਬਹੁਤ ਵਧੀਆ ਵਧੀਆ ਮੱਝਾਂ ਆਈਆਂ ਹੋਈਆਂ ਨੇ ਧਨੌਲਾ ਪਸ਼ੂ ਮੰਡੀ ਦੇ ਉੱਤੇ, ਦੇਖ ਸਕਦੇ ਹੋ ਤੁਸੀਂ। ਕਰ ਦੋ ਕੇਰਾਂ ਦੱਬ ਕੇ ਸ਼ੇਅਰ ਚਲਦੇ ਚਲਦੇ ਲਾਈਵ ਨੂੰ। ਕੀ ਹਾਲ ਆ ਬਾਈ? ਵਧੀਆ ਬਾਈ। ਕਿਹੜੇ ਪਿੰਡ ਤੋਂ ਆਏ ਹੋ ਬਾਈ? ਹੈਂ ਬਾਈ, ਕਿਹੜੇ ਪਿੰਡ ਤੋਂ ਆਏ ਹੋ? ਪਿੰਡ ਸੇਰੋਂ ਬਾਈ। ਬਾਈ ਮੈਂਸ ਲੈ ਕੇ ਆਏ ਨੇ, ਤੁਹਾਨੂੰ ਮੈਂਸ ਦਿਖਾਉਣੇ। ਮੈਂਸ ਬਹੁਤ ਚੰਗੀ ਆ ਬਾਈ, ਦੇਖ ਸਕਦੇ ਹੋ। ਕੀ ਮੁੱਲ ਆ ਬਾਈ? 1,20,000 ਬਾਈ ਮੁੱਲ ਆ। ਦੁੱਧ ਦੱਧ ਨੂੰ ਕਿਵੇਂ ਆ ਬਾਈ? 14 ਕਿਲੋ ਦੁੱਧ ਆ ਬਾਈ, ਪਿੰਡ ਸੇਰੋਂ ਆ। ਮਾਨਤਾਨ ਹੋ ਜਾਊਗਾ ਬਾਈ? ਠੀਕ ਆ। ਕਿੰਨਵੇਂ ਸੂਏ ਆ ਬਾਈ ਇਹ? ਮਾਂਗਰ ਕੀ ਆ ਬਾਈ? ਮਾਂਗਰ ਕੀ ਆ? ਮਾਂਗਰ ਕੱਟਾ ਬਾਈ। ਜੇ ਕਿਸੇ ਵੀਰ ਨੇ ਮੈਂਸ ਲੈਣੀ ਆ ਨਾ, ਬਾਈ ਤੋਂ ਆਪਾਂ ਨੰਬਰ ਪੁੱਛਾਂਗੇ। ਮੈਂਸ ਦੇਖ ਸਕਦੇ ਹੋ ਤੁਸੀਂ, ਆਰਡਰ ਚੈੱਕ ਕਰ ਸਕਦੇ ਹੋ। ਵਧੀਆ ਮੈਂਸ ਆ ਬਾਈ, ਠੰਡੀ ਸੀਲ ਦੇਖ ਸਕਦੇ ਹੋ ਤੁਸੀਂ। ਕਿੰਨਵੇਂ ਸੂਏ ਦੱਸਿਆ ਜੀ ਬਾਈ? ਠੀਕ ਆ ਬਾਈ। ਨੰਬਰ ਬੋਲੀ ਬਾਈ ਆਪਣਾ। ਦੇਖੀ ਮਾੜਾ ਜਿਹਾ ਨੰਬਰ ਬੋਲੀ ਕਰਾਂ।
ਲਓ ਬਾਈ, ਨੰਬਰ ਦੱਸਣ ਲੱਗਿਆ ਬਾਈ, ਨੋਟ ਕਰ ਲਓ। ਬਾਈ ਅੱਜ ਖੜਾ ਧਨੌਲਾ ਪਸ਼ੂ ਮੰਡੀ ਦੇ ਉੱਤੇ। 90562 28500। ਆਹ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ ਬਾਈ, ਜੇ ਕਿਸੇ ਵੀਰ ਨੇ ਮੈਂਸ ਲੈਣੀ ਹੋਈ। ਮੈਂਸ ਬਹੁਤ ਚੰਗੀ ਆ ਬਾਈ ਕੋਲੇ। ਠੀਕ ਆ ਬਾਈ, ਓਕੇ। ਤੇ ਆਹ ਬਹਿੜ ਖੜੀ ਆ ਬਾਈ ਬਾਈ ਕੋਲੇ। ਕੀ ਮੁੱਲ ਮੰਗਦਾ ਬਾਈ ਬਹਿੜ ਦਾ? 70,000 ਰੁਪਇਆ ਮੁੱਲ ਆ ਬਾਈ। ਪਿੰਡ ਕਿਹੜਾ ਬਾਈ? ਖੁੱਡੀ ਕਲਾਂ ਪਿੰਡ ਆ ਬਾਈ। ਦੁੱਧ ਕਿਵੇਂ ਬਾਈ? 14 ਲੀਟਰ। ਠੀਕ ਆ ਬਾਈ, ਮਾਨਤਾਨ ਹੋ ਜਾਊਗਾ ਬਾਈ। ਠੀਕ ਆ, ਨੰਬਰ ਬੋਲੇ ਬਾਈ। 99151 48 518। ਠੀਕ ਆ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਓ ਕਾਲ ਜੇ ਕਿਸੇ ਵੀਰ ਨੇ ਗਾਈ ਲੈਣੀ ਹੋਈ। ਹਾਂ ਬਾਈ, ਕੀ ਹਾਲ ਆ? ਕੀ ਲਿਆਇਆ ਓਏ?
ਝੋਟਾ ਲੈ ਕੇ ਆਇਆ ਬਾਈ।
ਲਿਆ ਝੋਟਾ ਤੇਰਾ।
ਉਹ ਖੜਾ ਨਵਾਈ ਜਾਂਦਾ ਜਾਂ ਬਣਾ ਕੇ ਨਵਾਉਂਦੇ ਨੇ। ਇੱਕ ਆ ਕੱਟੇ ਦੀ ਜ਼ਰੂਰ
ਠੀਕ। ਕੀ ਮੰਗਦਾ ਇਹਦਾ ਕੱਟੇ ਦਾ?
10,000 ਰੁਪਏ।
10,000 ਰੁਪਇਆ ਮੁੱਲ ਆ ਬਾਈ। ਕਿੰਨੇ ਟਾਈਮ ਦਾ ਇਹ?
ਤਾਂ ਦਾ ਕਿਹੜਾ ਮਤਲਬ 7-8 ਮਹੀਨੇ ਦਾ ਹੋਇਆ ਹੋਊਗਾ ਜੇ।
7-8 ਮਹੀਨਿਆਂ ਦਾ ਹਨਾ। ਲਓ ਬਾਈ, ਜੇ ਕਿਸੇ ਵੀਰ ਨੇ ਸ਼ੌਂਕ ਦੀ ਕੱਟਾ ਰੱਖਣਾ ਹਾਂ ਤਾਂ ਮੁੱਲ ਕਿੰਨਾ ਕਰਿਆ?
ਮੁੱਲ 10,000।
10,000। ਮਾਨਤਾਨ ਹੋ ਜਾਊਗਾ।
ਮਾਨਤਾਨ ਦਾ ਕਰਦੇ ਆ।
ਠੀਕ ਆ, ਨੰਬਰ ਬੋਲ ਦੇ ਆਪਣਾ।
ਨੰਬਰ 99682 98397, 99682 98397।
ਇੱਕ ਵਾਰੀ ਹੋਰ ਬੋਲ ਦੇ। ਲਓ ਬਾਈ, ਆਹ ਨੰਬਰ ਤੇ ਕਰ ਲਓ ਕਾਲ। ਕੱਟਾ ਬਹੁਤ ਵਧੀਆ ਬਾਈ। ਆ ਜਾਂਦੇ ਇੱਧਰ, ਕੋਈ ਨਹੀਂ। ਬਾਈ ਕੋਲੇ ਬਾਈ ਇੱਕ ਝੋਟਾ ਦਿਖਾਵਾਂਗੇ ਤੁਹਾਨੂੰ, ਝੋਟਾ ਬਹੁਤ ਵਧੀਆ ਗਾ। ਆ ਜਾਂਦੇ ਬਾਈ ਨੂੰ ਝੋਟਾ ਲੈ ਕੇ। ਲਓ ਬਾਈ, ਤੁਹਾਨੂੰ ਝੋਟਾ ਦਿਖਾਉਣ ਲੱਗੇ ਆਪਾਂ। ਚਲਦੇ ਚਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਬਾਕੀ ਬਾਈ ਵੀਡੀਓ ਕਲੀਅਰ ਆ ਰਹੀ ਹੈ, ਮਾੜਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਲਓ ਬਾਈ, ਝੋਟਾ ਦਿਖਾਉਣ ਲੱਗਿਆ ਤੁਹਾਨੂੰ ਤੇ ਬਾਈ ਨਾਲ ਕਰਾਂਗੇ ਗੱਲਬਾਤ ਆਪਾਂ। ਝੋਟਾ ਦੇਖ ਸਕਦੇ ਆ ਬਾਈ, ਹੈਟ ਹੂਟ ਬਹੁਤ ਆ ਝੋਟੇ ਦੀ। ਕਿਹੜੇ ਪਿੰਡ ਤੋਂ ਆਏ ਹੋ ਬਾਈ?
ਧੌਲੇ ਤੋਂ ਬਈ।
ਧੌਲੇ ਤੋਂ। ਕੀ ਮੁੱਲ ਕਰਦੇ ਹੋ ਬਾਈ ਇਹਦਾ?
170।
1,70,000 ਰੁਪਇਆ ਮੁੱਲ। ਕਿੰਨੇ ਟਾਈਮ ਦਾ ਬਾਈ ਇਹ?
ਇਹ ਬਈ ਚਾਚਾ।
ਠੀਕ ਹੈ ਬਾਈ,
ਦੋ ਦੋ
1 ਲੱਖ 4.5 ਸਾਲਾਂ ਦਾ ਝੋਟਾ ਬਾਈ, 1,70,000 ਮੁੱਲ ਆ। 2 ਲੱਖ ਮੁੰਡਾ 1.70 ਗਏ, ਚੱਲ ਕੋਈ ਨਹੀਂ, 2 ਲੱਖ ਮੁੱਲ ਆ ਬਾਈ। ਮਾਨਤਾਨ ਬਾਈ ਕਰ ਦੇਣਗੇ। ਆਪਣੀ ਵੀਡੀਓ ਦੇਖ ਕੇ ਕੋਈ ਕਾਲ ਕਰਦਾ, ਨੰਬਰ ਆਪਾਂ ਬਾਈ ਨੂੰ ਪੁੱਛ ਲੈਂਦੇ ਆ ਜੇ ਕਿਸੇ ਵੀਰ ਨੇ ਝੋਟਾ ਲੈਣਾ। ਝੋਟਾ ਬਹੁਤ ਚੰਗਾ। ਕਿਹੜੀ ਨਸਲ ਦਾ ਬਾਈ ਇਹ? ਮੋਹਰਾ ਨਸਲ ਦਾ ਝੋਟਾ ਬਾਈ। ਕੱਦ ਕਾਠ
ਛੋਟਾ ਕੱਟਾ ਹੈਗਾ, ਉਹਨੂੰ ਪੈਣ ਲੱਗ ਗਿਆ।
ਹਾਂ ਬਾਈ, ਠੀਕ ਆ ਬਾਈ।
ਹਾਂ, ਫਿਰ ਉਹਦਾ ਕਰਕੇ ਮੈਂ ਵੀ ਰਾਤ ਨੂੰ
ਲਓ ਬਾਈ, ਕਰ ਨੰਬਰ ਪੁੱਛਦੇ ਆ ਬਾਈ, ਨੰਬਰ ਬੋਲਦੇ ਆਪਣਾ ਬਾਈ।
ਨੰਬਰ ਮੇਰਾ 62803 65500।
ਇੱਕ ਵਾਰੀ ਹੋਰ ਬੋਲਦੇ।
62803 65500।
ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ ਜੇ ਕਿਸੇ ਵੀਰ ਨੇ ਮੋਹਰਾ ਨਸਲ ਦਾ ਝੋਟਾ ਲੈਣਾ ਹੋਇਆ। ਬਾਈ ਅੱਜ ਖੜਾ ਗਾ ਧਨੌਲਾ ਪਸ਼ੂ ਮੰਡੀ ਤੇ। ਕੌਣ ਸੀ ਮੰਡੀ? ਧਨੌਲਾ ਪਸ਼ੂ ਮੰਡੀ ਆ ਬਾਈ, ਧਨੌਲਾ। ਝੋਟਾ ਦੇਖ ਸਕਦੇ ਹੋ ਬਾਈ ਤੁਸੀਂ, ਪੂਰਾ ਸਿਰੇ ਦਾ ਝੋਟਾ ਗਾ। ਕਰ ਦੋ ਕਿਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਦੇਖ ਸਕਦੇ ਹੋ ਬਾਈ ਤੁਸੀਂ ਮੱਝਾਂ, ਸਿਰੇ ਦੀਆਂ ਮੱਝਾਂ ਆਈਆਂ। 2 ਲੱਖ ਰੁਪਈਆ ਮੁੱਲ ਆ ਬਾਈ, 2 ਲੱਖ। ਝੋਟੇ ਦਾ 2 ਲੱਖ ਰੁਪਈਆ। ਮੱਝਾਂ ਦਾ ਤੁਹਾਨੂੰ ਬਾਈ ਪੁੱਛ ਪੁੱਛ ਕੇ ਦੱਸੀ ਚੱਲਾਂਗੇ। ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ। ਬਾਬਾ ਆਪਣੀ ਹੈ ਮੈਂਸ ਆਹ? ਕੀ ਮੁੱਲ ਕਰਦੇ ਹੋ? ਆਹਾ ਆ ਵੀ ਆਪਣੀ ਆ। ਇਹਦਾ ਕੀ ਮੁੱਲ ਆ? ਇਹਦਾ ਵੀ ਨਹੀਂ ਪਤਾ। ਕੀ ਮੁੱਲ ਆ ਬਾਈ ਮੈਂਸ ਦਾ?
140 ਆ।
1,40,000 ਰੁਪਏ ਮੁੱਲ ਆ ਬਾਈ। ਮੈਂਸ ਦੇਖ ਸਕਦੇ। ਦੁੱਧ ਕਿੰਨਾ ਬਾਈ?
ਦੁੱਧ 14 ਲੀਟਰ ਬਈ।
14 ਲੀਟਰ ਦੁੱਧ ਆ। ਪਿੰਡ ਕਿਹੜਾ ਬਾਈ?
ਕੁੱਬੇ ਵੀਰੇ।
ਪਿੰਡ ਭੂਰੇ ਕੁੱਬੇ ਹੈ।
ਹਾਂ।
ਠੀਕ ਆ। ਕਿੰਨਾ ਮੁੱਲ ਦੱਸਿਆ ਦੀ?
140 ਵੀਰੇ।
ਮਾਣ ਤਾਣ ਹੋ ਜਾਊਗਾ?
ਹਾਂ ਹਾਂ, ਹੋ ਜੂਗਾ।
ਠੀਕ ਆ, ਨੰਬਰ ਬੋਲ ਦੇ ਬਾਈ।
62809 68925।
62809 68925।
68925। ਹਾਂ, ਦੁੱਧ 14 ਲੀਟਰ।
ਦੁੱਧ ਕਿੰਨਾ ਬਾਈ? 14 ਲੀਟਰ ਦੁੱਧ ਆ ਬਾਈ। ਜੇ ਕਿਸੇ ਵੀਰ ਨੇ ਮੈਂਸ ਲੈਣੀ ਆ ਨਾ, ਕੁੱਬੇ ਪਿੰਡ ਆ ਬਾਈ ਦਾ। ਬਾਈ ਨੂੰ ਆ ਵੀ ਗਾਈਆਂ ਆਪਣੀਆਂ।
ਹਾਂ ਵੀਰੇ।
ਇਹਦਾ ਕੀ ਮੁੱਲ ਆ?
ਇਹਦਾ 75,000 ਰੁਪਏ।
ਇਹਦਾ 75,000 ਰੁਪਏ ਮੁੱਲ ਹੈ। ਮਾਣ ਤਾਣ ਇਹ ਚੋਂ ਵੀ ਹੋ ਜਾਊਗਾ?
ਹਾਂ ਹਾਂ, ਹੋ ਜੂਗਾ।
ਦੁੱਧ ਕਿਵੇਂ ਆ ਬਾਈ ਇਹ ਥੱਲੇ?
ਦੁੱਧ ਹੁਣ ਬਾਈ 16 17 ਕਿਲੋ ਬੋਲਾ ਹੀ ਆ, ਚੌਥਾ ਦਿਨ ਸੂਈ ਬੱਸਾ ਵੀਰੇ।
ਮਗਰ ਕੀ ਹੈ, ਬੱਸੀ ਹੈ ਕਿ ਬੱਸਾ? ਬੱਸਾ ਮਗਰ ਆ ਬਾਈ। ਮਾਣ ਤਾਣ ਇਹ ਚੋਂ ਵੀ ਹੋ ਜਾਊਗਾ। ਬਾਈ ਨੂੰ ਕਾਲ ਕਰ ਲਿਓ ਜੇ ਕਿਸੇ ਵੀਰ ਨੇ ਗਾਈ ਲੈਣੀ ਹੈ ਜਾਂ ਮੈਂਸ ਲੈਣੀ ਹੈ। ਠੀਕ ਆ ਬਾਈ, ਓਕੇ, ਧੰਨਵਾਦ। ਕਰ ਦੋ ਕਿਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ।
ਧਾਰਨਾ ਬਰਾਬਰ ਆਉਂਦੀਆਂ ਨੇ। ਕੋਈ ਜੇ ਪਈਆਂ ਵੀ 80,000 ਦਾ ਆਪਣਾ ਹੋਵੇ।
ਕਰ ਦੋ ਕਿਰਾਂ ਸ਼ੇਅਰ। ਇਹ ਹੈਗੀ ਆ ਬਾਈ ਧਨੌਲਾ ਪਸ਼ੂ ਮੰਡੀ, ਜਿਹੜੀ ਕਿ 11 ਤੇ 27 ਤਰੀਕ ਨੂੰ ਲੱਗਦੀ ਆ ਬਾਈ। ਠੀਕ ਆ ਬਾਈ, ਇੱਥੋਂ ਲੈ ਜਾ ਕਰੋ ਬਾਈ ਫਿਰ ਮੈਸਾਂ ਆ ਕੇ ਇੱਦਾਂ ਜੇ 6 ਲੱਖ ਦੀ ਮਿਲਦੀ ਆ।
ਲਓ ਬਾਈ, ਮੱਝਾਂ ਦੇਖ ਸਕਦੇ ਹੋ ਤੁਸੀਂ। ਚਲਦੇ ਚਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਜਿਹੜੇ ਵੀਰ ਨਵੇਂ ਜੁੜਨਗੇ। ਧਨੌਲਾ ਬਾਈ, ਧਨੌਲਾ ਪਸ਼ੂ ਮੰਡੀ, ਧਨੌਲਾ ਮੰਡੀ ਬਾਈ, ਧਨੌਲਾ 27 ਤੇ ਇਹ 11 ਤਰੀਕ ਨੂੰ ਲੱਗਦੀ ਆ। ਕੀ ਮੁੱਲ ਕਰਦਾ ਬਾਈ ਗਾਈ ਦਾ? ਕਿਹੜੇ? ਲਓ ਬਾਈ, ਕਿਹੜੀ ਗਾਈ ਬਾਈ ਦਾ ਬਾਈ ਇਹ? ਕਿਹੜੀ ਗਾਈ ਬਾਈ ਦੀ ਇਹ ਹੈ?
ਅਮਰੀਕਨ ਤੋਂ ਆਈ ਹੈ, ਅਮਰੀਕਨ ਤੋਂ।
ਅਮਰੀਕਨ ਚ। ਕਿੰਨਾ ਦੁੱਧ ਆ ਬਾਈ ਇਹ ਥੱਲੇ?
ਦੁੱਧ ਹੈਗਾ ਬਈ ਇਹਦੇ 13 ਲੀਟਰ।
13 ਲੀਟਰ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਸੂਈ ਨੂੰ ਹੋ ਗਏ 10 ਦਿਨ ਬਈ।
10 ਦਿਨ ਸੂਈ। ਪਿੰਡ ਕਿਹੜਾ ਬਾਈ?
ਪਿੰਡ ਦੇ ਆਲੇ
ਦਿਆਲਗੜ੍ਹ। ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਇਹ? ਸੰਗਰੂਰ 'ਚ। ਮੁੱਲ ਕਿੰਨਾ ਕਰਦਾ ਬਾਈ?
50 ਕਰ
ਮੁੱਲ 50,000, ਮਾਨ ਤਾਨ ਹੋ ਜਾਊਗਾ।
ਹਾਂ।
ਠੀਕ ਹੈ, ਨੰਬਰ ਬੋਲ ਦੇ ਬਾਈ ਆਪਣਾ।
62390 64598।
ਦੁੱਧ ਕਿੰਨਾ ਦੱਸਿਆ ਦੀ?
ਦੁੱਧ 13 ਲੀਟਰ।
13 ਲੀਟਰ ਦੁੱਧ ਆ ਬਾਈ। ਬਹਿੜ ਦੇਖ ਸਕਦੇ ਹੋ, ਜੇ ਕਿਸੇ ਵੀਰ ਨੇ ਲੈਣੀ ਆ ਨਾ ਬਾਈ ਨੂੰ ਕਾਲ ਕਰ ਲਿਓ। ਠੀਕ ਆ ਬਾਈ, ਓਕੇ, ਧੰਨਵਾਦ। ਬਹਿੜ ਦੇਖ ਸਕਦੇ ਹੋ ਤੁਸੀਂ। ਲਓ ਬਾਈ, ਅੱਜ ਮੱਝਾਂ ਵੀ ਵਧੀਆ ਆਈਆਂ ਹੋਈਆਂ ਨੇ ਤੇ ਬਸ ਗਾਈਆਂ ਵੀ ਬਹੁਤ ਵਧੀਆ ਆਈਆਂ ਹੋਈਆਂ ਨੇ। ਜੇ ਕੋਈ ਵੀਰ ਹੈਗਾ ਚਾਹਵਾਨ ਮੱਝਾਂ ਤੇ ਗਾਈਆਂ ਲੈਣ ਦਾ ਤਾਂ ਧਨੌਲਾ ਪਸ਼ੂ ਮੰਡੀ ਦੇ ਉੱਤੇ ਪਹੁੰਚੋ। ਕਰ ਦੋ ਕਿਰਾਂ ਸ਼ੇਅਰ, ਚੱਲਦਾ ਚੱਲਦਾ ਲਾਈਵ।
ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਵੀਰ ਨਵੇਂ ਜੁੜਨਗੇ ਹਨਾ। ਆਪਾਂ ਤੁਹਾਨੂੰ ਨਵੀਂ ਤਾਜ਼ੀ ਤੋਂ ਤਾਜ਼ੀ ਅਪਡੇਟ ਦੇਵਾਂਗੇ। ਤੇ ਬਹਿੜਾਂ ਦਾ ਪੁੱਛਾਂਗੇ ਮੁੱਲ ਆਪਾਂ। ਸਤਿ ਸ਼੍ਰੀ ਅਕਾਲ ਬਾਬਾ, ਕੀ ਮੁੱਲ ਕਰਦੇ ਬਾਬਾ ਬਹਿੜ ਦਾ? ਹੈ ਕਿੰਨਾ? 75,000। ਦੋਨੇ ਆਪਣੀ ਨੇ ਇਹ? ਪਰਲੀ ਦਾ? ਇਹਦਾ 22,000। ਦੁੱਧ ਦੱਧ ਨੂੰ ਕਿਵੇਂ ਨੇ ਬਾਬਾ ਇਹ? ਇਹਦਾ ਦੁੱਧ ਕਿੰਨਾ ਗਾ? ਇਹਦਾ 11 ਕਿਲੋ। ਸੂਈ ਹੋਈ ਆ ਇਹ? ਤੋਕੜ, ਠੀਕ ਆ। ਤੋਕੜ ਆ ਬਾਈ, 11 ਕਿਲੋ ਦੁੱਧ ਆ ਇਹਦਾ। ਇਹਦਾ ਬਾਬਾ ਇਹਦਾ ਦੁੱਧ ਕਿੰਨਾ? ਇਹਦਾ 22 ਕਿਲੋ। ਮਾਨ ਤਾਨ ਦੋਨਾਂ 'ਚ ਹੀ ਹੋ ਜਾਊਗਾ। ਪਿੰਡ ਕਿਹੜਾ ਗਾ? ਪਿੰਡ ਭੂਰੇ ਗੁੱਗੇ। ਨੰਬਰ ਬੋਲ ਦੇ ਬਾਬਾ। ਹਾਂਜੀ, ਇੱਕ ਵਾਰੀ ਹੋਰ ਬੋਲ ਦੇ ਬਾਬਾ। ਹਾਂਜੀ। ਲਓ ਬਾਈ, ਬਾਬੇ ਨੂੰ ਕਰ ਲਓ ਕਾਲ ਜੇ ਕਿਸੇ ਵੀਰ ਨੇ ਬਹਿੜਾਂ ਲੈਣੀਆਂ ਹੋਈਆਂ ਹਨਾ। ਬਹਿੜਾਂ ਇੱਕ ਤੋਕੜ ਆ, ਇੱਕ ਸੱਜਰ ਸੂਈ ਹੋਈ ਆ ਬਾਈ। ਠੀਕ ਆ ਬਾਈ। ਆਪਣੀ ਆ ਬਾਈ? ਕੀ ਮੁੱਲ ਕਰਦਾ? 55,000। ਠੀਕ ਆ। ਪਿੰਡ ਕਿਹੜਾ ਬਾਈ? ਫੁੱਗਰਾ। ਠੀਕ ਆ। ਮਾਨ ਤਾਨ ਹੋ ਜਾਊਗਾ। ਦੁੱਧ ਕਿਵੇਂ ਆ? 11 ਲੀਟਰ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ? 3 ਮਹੀਨੇ। ਤੋਕੜਾ ਜਾਣੀ ਵੀ। ਠੀਕ ਆ। ਨੰਬਰ ਬੋਲ ਦੇ, ਨੰਬਰ ਬੋਲ ਦੇ ਬਾਈ। ਹਾਂ, ਇੱਕ ਵਾਰੀ ਹੋਰ ਬੋਲ ਦੇ। ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ ਜੇ ਕਿਸੇ ਵੀਰ ਨੇ ਤੋਕੜ ਗਾਈ ਲੈਣੀ ਹੋਈ, ਮਗਰ ਬੱਸੀ ਆ ਬਾਈ, ਵਧੀਆ ਪਲੀ ਹੋਈ। ਠੀਕ ਆ ਬਾਈ। ਲਓ ਬਾਈ, ਫਜ਼ਲੂ ਅੱਜ ਗਾਈ ਲੈ ਕੇ ਆਇਆ ਹੋਇਆ। ਕੀ ਹਾਲ ਆ? ਕੀ ਮੁੱਲ ਕਰਦਾ? ਦੁੱਧ ਕਿ ਸੂਣ ਵਾਲੀ ਆ? ਸੂਣ ਵਾਲੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਕਿੰਨੇ ਕੁ ਦਿਨਾਂ ਦੀ ਕੱਚੀ ਆ ਇਹ? ਕਿੰਨੇ ਕੁ ਦਿਨਾਂ ਦੀ? 10 ਦਿਨ ਲੈ ਜੂ ਬਾਈ। ਮਾਨ ਤਾਨ ਵੀਡੀਓ ਦੇਖਣ ਤੇ ਹੋ ਜਾਊਗਾ। ਨੰਬਰ ਬੋਲ ਦੇ ਫਜ਼ਲੂ।
62850 38 783।
ਹਾਂ ਹਾਂ। ਲਓ ਬਾਈ, ਊਂ ਤਾਂ ਅਕਸਰ ਆ ਬਾਈ ਨੂੰ ਤੁਸੀਂ ਬੱਕਰੀਆਂ ਦੀ ਮੰਡੀ ਤੇ ਦੇਖਦੇ ਹੋਗੇ, ਅੱਜ ਬਾਈ ਗਾਈ ਲੈ ਕੇ। ਠੀਕ ਆ। ਲਓ ਬਾਈ, ਕਰ ਲਓ ਕਿਰਾ ਸੰਪਰਕ। ਦੁੱਧ ਦੱਧ ਨੂੰ ਕਿਵੇਂ ਆ ਇਹ? ਹੁਣ ਕਿੰਨੇ ਸੂਏ ਹੋ ਜੂਗੀ?
ਤੀਜੇ ਸੂਏ ਸੂਏ।
ਤੀਜੇ ਸੂਏ ਸੂਗੀ ਬਾਈ। ਜੇ ਕਿਸੇ ਵੀਰ ਨੇ ਸਾਹੀਵਾਲ ਆ ਇਹ, ਸਾਹੀਵਾਲ ਗਾਂ ਬਾਈ, ਕਰ ਲਓ ਕਿਰਾਂ ਕਾਲ। ਕੀ ਮੁੱਲ ਕਰਦਾ ਬਾਈ?
135 ਬਈ।
1.35 ਬਾਈ। ਸੂਣ ਤੇ ਆਣਾ ਮਤਲਬ 5-4 ਦਿਨ ਹੀ ਲਊ ਹਨਾ।
ਨਾ, ਅੱਜ ਸਵੇਰ ਚ ਸੂਪ ਬਈ।
ਠੀਕ ਆ ਬਾਈ। ਬਾਈ ਅੱਜ ਸਵੇਰ ਚ ਮੈਂਸ ਸੂਣ ਵਾਲੀ ਹੈਗੀ, ਜੇ ਕਿਸੇ ਵੀਰ ਨੇ ਲੈਣੀ ਹੈ 1,35,000 ਰੁਪਇਆ ਮੁੱਲ ਕਰਦਾ ਬਾਈ, ਦੇਖ ਸਕਦੇ ਹੋ ਤੁਸੀਂ। ਕਿਹੜਾ ਪਿੰਡ ਆ ਬਾਈ? ਪਿੰਡ ਕਿਹੜਾ?
ਭੈਣੀ ਜੱਸਾ ਬਈ।
ਪਿੰਡ ਭੈਣੀ ਜੱਸਾ ਬਾਈ। ਬਾਈ ਦਾ ਮੁੱਲ ਕਿੰਨਾ? 1.35। ਕਿੰਨਵੇਂ ਸੂਏ ਹੋਊ ਬਾਈ ਇਹ?
ਇਹ ਚੌਥੇ ਬਈ।
ਦੁੱਧ ਦੱਧ ਨੂੰ ਕਿਵੇਂ ਆ?
12 ਲੀਟਰ ਵੀਰੇ।
ਪਹਿਲਾਂ ਦੁੱਧ ਕਿੰਨਾ ਦਿੱਤਾ ਗਾ?
12 ਲੀਟਰ।
12 ਲੀਟਰ, ਯਾਨੀ ਵੀ ਹੁਣ ਤਾਂ ਵਧੂਗੀ।
ਹਾਂ ਜੀ।
ਠੀਕ ਆ ਬਾਈ, ਨੰਬਰ ਬੋਲ ਦੇ ਬਾਈ ਆਪਣਾ।
94655 25013।
ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ ਜੇ ਕਿਸੇ ਵੀਰ ਨੇ ਮੈਂਸ ਲੈਣੀ ਆ ਨਾ। ਮੈਂਸ ਅੱਜ ਸਵੇਰ ਚ ਸੂਣ ਵਾਲੀ ਆ। ਓਕੇ ਬਾਈ, ਧੰਨਵਾਦ। ਸਤਿ ਸ੍ਰੀ ਅਕਾਲ ਬਾਈ, ਹੋਰ ਕਿਵੇਂ ਹੋ? ਲਓ ਬਾਈ, ਆਹ ਬੰਦੇ ਅਕਸਰ ਮੈਨੂੰ ਮਿਲਦੇ ਰਹਿੰਦੇ ਜਦੋਂ ਮੰਡੀ ਤੇ ਆਉਣਾ, ਸਾਡੇ ਪਿੰਡ ਦੇ ਹੀ ਨੇ। ਕੀ ਮੁੱਲ ਕਰਦੇ ਹੋ ਬਾਈ ਮੈਂਸ ਦਾ? ਹੈ 1,20,000। ਜੇ ਆਪਣੀ ਵੀਡੀਓ ਦੇਖ ਕੇ ਕਰ 10,000 ਘਟਾ ਦੋਗੇ? ਠੀਕ ਆ ਬਾਈ, 10,000 ਰੁਪਇਆ ਛੋੜ ਬਾਈ ਜੇ ਕੋਈ ਆਪਣੀ ਵੀਡੀਓ ਦੇਖ ਕੇ ਬਾਈਆਂ ਨੂੰ ਕਾਲ ਕਰਦਾ। ਪਿੰਡ ਕਾਲੇ ਕੇ ਆ, ਮੁੱਲ 1,20 ਆ, 10,000 ਛੱਡ ਦੋ, 1,10 ਦੀ ਦੇ ਦੇਣਗੇ ਬਾਈ। ਦੁੱਧ ਕਿਵੇਂ ਆ ਬਾਈ? 11 ਲੀਟਰ ਦੁੱਧ ਆ ਬਾਈ। ਮਿਣ ਕੇ ਦੇ ਦੋਗੇ ਘਰੇ? ਠੀਕ ਆ, ਠੀਕ ਆ ਬਾਈ। ਤੇ ਨੰਬਰ ਬੋਲ ਦੇ ਬਾਈ ਆਪਣਾ।
98720 86288 ਬਾਈ।
ਇੱਕ ਵਾਰੀ ਹੋਰ ਬੋਲ ਦੇ।
98720 86288।
ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਓ ਕਾਲ। ਮੈਂਸ ਬਹੁਤ ਵਧੀਆ ਬਾਈ, ਜੇ ਕਿਸੇ ਵੀਰ ਨੇ ਲੈਣੀ ਆ। ਓਕੇ ਬਾਈ।
ਧੰਨਵਾਦ ਬਾਈ ਤੇਰਾ।
ਆਪਣੀ ਨੇ ਆਹ?
ਆਪਣੀ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਹੋਈ ਹੈ ਜੀ ਆਹ?
ਇਹ ਸੂਈ ਨੂੰ ਹਫ਼ਤਾ ਹੀ ਹੋਇਆ।
ਹਫਤਾ। ਕੱਟੀ ਵੇਚਣੀ ਨਾਲ ਹੀ?
ਕੱਟੀ ਵੇਚਣੀ।
ਠੀਕ ਆ। ਇਹਦਾ ਕੀ ਮੁੱਲ ਆ? ਇਹਦਾ ਕੀ ਮੁੱਲ ਆ?
ਕੱਟੀ ਦਾ 30,000।
ਠੀਕ ਆ ਜੀ।
ਇਹਦਾ 1,30। ਮੱਝ ਦਾ।
ਇਹਦਾ 1,30। ਠੀਕ ਆ। ਮਾਣ ਤਾਣ ਹੋ ਜਾਊਗਾ ਦੋਨਾਂ ਚੋਂ ਹੀ?
ਹਾਂ, ਮਾਂ ਤਾਂ।
ਠੀਕ ਆ। ਇਹ ਥੱਲੇ ਦੁੱਧ ਕਿੰਨਾ ਜੀ?
ਦੁੱਧ 13 ਲੀਟਰ ਪਲੱਸ ਤਿਆਰ ਆਉਂ।
13। ਪਿੰਡ ਕਿਹੜਾ ਜੀ?
ਪਿੰਡ ਦਾ ਅੰਗੜ।
ਪਿੰਡ ਦਾਨਗੜਾ ਬਾਈ। ਜੇ ਕਿਸੇ ਵੀਰ ਨੇ ਇੱਕ ਝੋਟੀ ਤੇ ਮੈਂਸ ਲੈਣੀ ਹੋਈ, ਨੰਬਰ ਦੱਸ ਦਿਓ ਜੀ ਆਪਣਾ।
98555 79927।
ਇੱਕ ਵਾਰੀ ਹੋਰ ਬੋਲ ਦਿਓ ਜੀ।
98555 79900।
ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਓ। ਕਿੰਨਵੇਂ ਸੂਏ ਹੋਊ ਜੀ ਹੁਣ ਇਹ?
ਇਹ ਤੀਜੇ ਕੁ ਸੂਈ ਆ।
ਤੀਜੇ ਸੂਏ ਮੈਂਸ ਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਬਾਈ ਨੂੰ ਕਰ ਲਿਓ ਕਾਲ। ਠੀਕ ਆ ਜੀ। ਲੈ ਬਾਈ ਓਏ, ਗੁੱਸੇ ਨਾ ਹੋ ਜੇ, ਮੈਂ ਕਿਹਾ ਬਾਈ ਕੱਲੀ ਗਾਈ ਲਈ ਖੜਾ, ਕਿਤੇ ਕਹਦੇ ਮੇਰੇ ਵਾਲੀ ਪਾ ਕੇ ਨਹੀਂ ਗਏ। ਕੀ ਹਾਲ ਆ ਬਾਈ? ਕੀ ਮੁੱਲ ਕਰਦਾ ਬਾਈ? ਮੁੱਲ ਕੀ ਕਰਦਾ?
ਮੁੱਲ 70,000 ਜੀ।
70,000 ਰੁਪਏ ਮੁੱਲ ਆ। ਪਿੰਡ ਕਿਹੜਾ ਬਾਈ?
ਰੰਗੀਆਂ ਤੇ
ਸੇਖਾ ਰੰਗੀਆਂ ਪਿੰਡ ਆ ਬਾਈ। ਬਾਈ ਦਾ ਮਾਣ ਤਾਣ ਹੋ ਜਾਊਗਾ?
ਮਾਲ ਤਾਨ ਕਰ ਦਾਂਗੇ।
ਠੀਕ ਆ ਬਾਈ। ਕਿੰਨਾ ਦੁੱਧ ਆ ਬਾਈ ਇਹ ਥੱਲੇ?
ਦੁੱਧ ਪਿਛਲੇ ਸੂਏ 20 ਕਿਲੋ ਦੀ ਬਈ, ਐਤਕੀ ਹੁਣ 15-16 ਕਿਲੋ ਤਿਆਰ ਹੈਗਾ।
ਠੀਕ ਆ, ਠੀਕ ਆ ਬਾਈ। ਹਜੇ ਜਾਣੀ ਤਾਜੀ ਤਾਜੀ ਸੂਈ ਆ, ਸੂਈ ਹੋਈ ਆ ਹਜੇ ਨਵੀਂ। ਠੀਕ ਆ, ਮਾਣ ਤਾਣ ਹੋ ਜਾਊਗਾ। ਨੰਬਰ ਬੋਲ ਦੇ ਬਾਈ ਆਪਣਾ।
ਨੰਬਰ ਹੈਗਾ 98721 30898।
ਠੀਕ ਆ ਜੀ। ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਓ। ਕਿਹੜੀ ਗਾਂ ਬਾਈ ਇਹ? ਅਮਰੀਕਨ ਆ?
ਜਰਸੀ ਕਰਾਓ ਸਾਗੀ ਬਈ।
ਜਰਸੀ ਕ੍ਰੋਸ ਬਾਈ। ਠੀਕ ਆ ਬਾਈ। ਲਓ ਬਾਈ, ਬਾਈ ਨੂੰ ਕਰ ਲਿਓ ਕਾਲ ਜੇ ਕਿਸੇ ਵੀਰ ਨੇ ਬਹਿੜ ਲੈਣੀ ਹੋਈ। ਮਗਰ ਬੱਸੀ ਆ ਕਿ ਬਸ ਬੱਸਾ? ਠੀਕ ਆ ਬਾਈ, ਓਕੇ ਬਾਈ।
ਲਓ ਬਾਈ, ਕਰ ਦੋ ਕੇਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਆਪਾਂ ਤੁਹਾਨੂੰ ਹੋਰ ਦਿਖਾਵਾਂਗੇ ਮੱਝਾਂ ਤੇ ਗਾਈਆਂ। ਦੇਖ ਸਕਦੇ ਹੋ ਬਾਈ ਤੁਸੀਂ ਮੱਝਾਂ ਤੇ ਗਾਈਆਂ। ਹੋਰ ਜੀ ਕਿਵੇਂ ਹੋ? ਆਪਣੀਆਂ ਨੇ ਆਹ ਗਾਈਆਂ ਨਹੀਂ? ਠੀਕ ਹੈ। ਇਹਦਾ ਕੀ ਮੁੱਲ ਕਰਦੇ ਹੋ ਡੱਬੀ ਦਾ ਜੀ? ਹੈ ਜੀ 40,000 ਰੁਪਈਆ ਮੁੱਲ ਆ। ਪਿੰਡ ਕਿਹੜਾ ਜੀ? ਫਰਵਾਹੀ ਪਿੰਡ ਆ ਬਾਈ। ਮਾਨਤਾਨ ਹੋ ਜਾਊਗਾ ਜੀ? ਮਾਨਤਾਨ। ਨੰਬਰ ਬੋਲ ਦਿਓ ਆਪਣਾ। ਉਹਦਾ ਗਾ ਇਹਦਾ ਆਪਣੀ ਆ, ਇਹ ਵੀ ਉਹਨਾਂ ਦੀ ਆ। ਠੀਕ ਆ। ਇਹ ਥੱਲੇ ਦੁੱਧ ਕਿੰਨਾ? 15 ਲੀਟਰ ਦੁੱਧ ਆ ਬਾਈ, ਦੇਖ ਸਕਦੇ ਤੁਸੀਂ। ਨੰਬਰ ਆਪਾਂ ਬਾਈ ਤੋਂ ਪੁੱਛਦੇ ਆ। ਆ ਵੀ ਆਪਣੀ ਆ ਬਾਈ?
ਹਾਂਜੀ।
ਠੀਕ ਆ। ਕੀ ਮੁੱਲ ਆ ਜੀ ਇਹਦਾ?
ਮੁੱਲ ਇਹਦਾ 40 ਆ।
ਮਾਨਤਾਨ ਹੋ ਜਾਊਗਾ?
ਹੋ ਜੂਗਾ।
ਪਿੰਡ ਕਿਹੜਾ ਜੀ?
ਪਿੰਡ ਕਿਸ਼ਨਗੜ੍ਹ ਫਰਮਾਹੀ।
ਕਿਸ਼ਨਗੜ੍ਹ ਫਰਵਾਹੀ। ਨੰਬਰ ਬੋਲ ਦਿਓ ਜੀ ਆਪਣਾ।
62391
ਠੀਕ ਹੈ ਜੀ।
22624।
ਇੱਕ ਵਾਰੀ ਹੋਰ ਬੋਲ ਦਿਓ।
62391 22600।
ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਕਰ ਲਿਓ ਕਾਲ। ਬਾਈ ਕੋਲੇ ਦੋ ਵਹਿੜਾਂ ਖੜੀਆਂ ਨੇ, ਜੇ ਕਿਸੇ ਵੀਰ ਨੇ ਲੈਣੀਆਂ ਨੇ। ਓਕੇ ਬਾਈ, ਕਰ ਦੋ ਬਾਈ ਕਿਰਾਂ ਦੱਬ ਕੇ ਸ਼ੇਅਰ। ਚੱਲਦਾ ਚੱਲਦਾ ਲਾਈਵ।
ਭਾਈ ਇਹ ਵੀਡੀਓ ਪਾਈ ਇੱਕ
ਕਿਹੜੀ ਦੀ ਬਾਈ?
Bakra mandi.
ਤੋਰ ਦੇ, ਤੋਰ ਦੇ ਬਾਈ। ਲਓ ਬਾਈ, ਸਾਨੂੰ ਮੱਝ ਦਿਖਾਉਣੇ ਆ ਇੱਕ। ਦੇਖ ਸਕਦੇ। ਕਿੰਨੇ ਟਾਈਮ ਦੀ ਕੱਚੀ ਆ ਬਾਈ ਇਹ?
6 ਮਹੀਨੇ ਦੀ ਬਣਾਈ।
6 ਮਹੀਨਿਆਂ ਦੀ ਬਾਈ ਗੱਭਣ ਆ, 6 ਮਹੀਨੇ ਸੂਣ ਦੇ ਰਹਿ ਗਏ ਜਾਣੀ ਵੀ।
5 ਕਿਲੋ ਦੁੱਧ ਜੀ।
ਠੀਕ ਆ ਬਾਈ। ਕਿਹੜਾ ਪਿੰਡ ਆ ਬਾਈ?
ਧਨੌਲਾ ਜੀ, ਲੋਕਲ ਜੀ।
ਧਨੌਲਾ ਪਿੰਡ ਆ ਬਾਈ। ਮੁੱਲ ਕੀ ਆ ਜੀ?
ਮੁੱਲ 70,000 ਜੀ।
ਮੁੱਲ 70, ਮਾਨਤਾਨ ਹੋ ਜਾਊਗਾ?
65 ਦੇ ਦਾਂਗੇ ਜੀ ਤੁਹਾਡੇ ਵਾਲੇ।
ਠੀਕ ਆ ਬਾਈ, 65,000 ਦੀ ਬਾਈ ਕਹਿੰਦਾ ਦੇ ਦਾਂਗੇ, 5,000 ਤੁਹਾਡੀ ਵੀਡੀਓ ਦੇਖ ਕੇ ਕਰ ਦਾਂਗੇ ਕਹਿੰਦਾ ਮਾਨਤਾਨ। ਤੇ ਨੰਬਰ ਪੁੱਛਦੇ ਆ ਬਾਈ ਤੋਂ ਆਪਾਂ ਬਾਈ। ਨੰਬਰ ਬੋਲੀ ਬਾਈ।
79866 ਜੀ 90305 ਜੀ।
ਠੀਕ ਆ ਜੀ। ਇੱਕ ਵਾਰੀ ਹੋਰ ਬੋਲ ਦੇ।
79866 90305 ਜੀ।
ਲਓ ਬਾਈ, ਬਾਈ ਨੂੰ ਕਰ ਲਿਓ ਕਾਲ।
ਧਨੌਲਾ ਹੀ ਪਿੰਡ ਹੈ ਜੀ ਆਪਣਾ।
ਲੋਕਲ ਆ ਬਾਈ ਧਨੌਲੇ ਤੋਂ।
ਬਹੁਤ ਵਧੀਆ ਮੈਸ ਹੈ ਜੀ।
ਠੀਕ ਆ ਜੀ। ਆਪਣੀ ਆ ਜੀ? ਆਪਣੀ ਆ ਬਾਈ। ਕੀ ਮੁੱਲ ਕਰਦਾ ਬਾਈ? 1.5 ਲੱਖ। ਪਿੰਡ ਕਿਹੜਾ ਬਾਈ? ਉਪਲੀ ਪਿੰਡ ਆ ਬਾਈ। 1.5 ਲੱਖ। ਭਲੂਣੀ ਆ ਨਾ ਇਹ ਤਾਂ, ਹਨਾ? ਭਲੂਣ ਝੋਟੀ ਆ ਬਾਈ, 1.5 ਲੱਖ ਮੁੱਲ ਆ। ਜੇ ਕਿਸੇ ਵੀਰ ਨੇ, ਦੁੱਧ ਕਿੰਨਾ ਬਾਈ? 13 ਲੀਟਰ ਦੁੱਧ ਆ ਬਾਈ। ਜੇ ਕਿਸੇ ਵੀਰ ਨੇ ਲੈਣਾ। ਨੰਬਰ ਬੋਲੀ ਬਾਈ ਨੰਬਰ।
ਹਾਂਜੀ ਹਾਂਜੀ। ਲਓ ਬਾਈ, ਆਹ ਨੰਬਰ ਤੇ ਕਰ ਲਓ ਕਾਲ। ਉਪਲੀ ਪਿੰਡ ਆ ਬਾਈ ਦਾ, ਭਲੂਣ ਝੋਟੀ ਆ, ਜੇ ਕਿਸੇ ਵੀਰ ਨੇ ਲੈਣੀ ਆ। ਠੀਕ ਆ ਜੀ। ਕਰ ਦੋ ਕਿਰਾਂ ਸ਼ੇਅਰ ਬਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੀਂ ਤੋਂ ਨਵੀਂ ਅਪਡੇਟ ਦਿੰਦੇ ਰਹਾਂਗੇ ਬਾਈ ਆਪਾਂ ਤੁਹਾਨੂੰ। ਕਰ ਦੋ ਕਿਰਾਂ ਬਾਈ ਸ਼ੇਅਰ। ਚੱਲਦੇ ਚੱਲਦੇ ਲਾਈਵ ਨੂੰ ਤੁਸੀਂ ਦੇਖ ਸਕਦੇ ਹੋ ਧਨੌਲਾ ਪਸ਼ੂ ਮੰਡੀ।